ਬਰਮਾ ਡੇਕ ਮਾਲੀਆ ਦੂਬੀਆ ਕੀ ਪੰਜਾਬ 'ਚ ਕਾਮਯਾਬ ਹੋ ਸਕਦੀ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਜਿਹੜੀ ਆਪਾਂ ਡੇਕ ਕੋਲ ਖੜੇ ਆ, ਇਹ ਮਾਲੀਆ ਦੂਬੀਆ ਡੇਕ ਆ, ਬਰਮਾ ਡੇਕ ਵੀ ਇਹਨੂੰ ਕਹਿ ਦਿੰਦੇ ਆ ਜੀ ਆਪਾਂ। ਇਹ ਬਿਲਕੁਲ ਸਿੱਧੀ ਜਾਂਦੀ ਆ ਜੀ। ਇਹਦੀ ਗਰੋਥ ਆ ਜਿਹੜੀ ਲਗਭਗ ਜਿਹੜੀ ਹੈ ਜੀ ਬਾਰਾਂ ਤੋਂ ਪੰਦਰਾਂ ਫੁੱਟ ਦੀ ਗੇਲੀ ਜਦੋਂ ਪਹਿਲੇ ਦੋ ਸਾਲਾਂ ਦੀ ਹੁੰਦੀ ਆ ਉਦੋਂ ਹੋ ਜਾਂਦੀ ਆ ਜੀ। ਉਹ ਜਾ ਕੇ ਜਿਹੜਾ ਪਹਿਲੇ ਸਾਲ ਆ ਜੀ ਉਹ ਤਕਰੀਬਨ ਦਸ ਤੋਂ ਬਾਰਾਂ ਫੁੱਟ ਹੋ ਜਾਂਦਾ, ਦੂਜੇ ਸਾਲ ਇਹ ਪੰਦਰਾਂ ਤੋਂ ਵੀਹ ਫੁੱਟ ਦੀ ਹੋ ਜਾਂਦੀ ਆ। ਇਹ ਜਿਹੜੀ ਡੇਕ ਕੋਲੇ ਆਪਾਂ ਖੜੇ ਆ ਜੀ, ਇਹ ਲਗਭਗ ਇੱਕ ਸਾਲ ਦੀ ਆ ਜੀ। ਹੁਣ ਪਿਛਲੇ ਸਾਲ ਅਗਸਤ ਦੇ ਮਹੀਨੇ ਦੇ ਵਿੱਚ ਲਾਈ ਸੀ, ਹੁਣ ਅਗਸਤ ਦੇ ਵਿੱਚ ਇੱਕ ਸਾਲ ਦੀ ਪੂਰੀ ਹੋ ਚੁੱਕੀ ਹੈ ਜੀ। ਤੁਸੀਂ ਇਹਦੀ ਹਾਈਟ ਦੇਖ ਸਕਦੇ ਹੋ ਜੀ, ਉੱਤੇ ਤੱਕ ਤਕਰੀਬਨ ਇਹਦੀ ਹਾਈਟ ਜਿਹੜੀ ਹੈ ਜੀ ਹੁਣ ਵੀਹ ਫੁੱਟ ਤੱਕ ਪਹੁੰਚ ਚੁੱਕੀ ਹੈ ਜੀ ਲਗਭਗ। ਤੇ ਇੱਕ ਸਾਲ ਦੇ ਵਿੱਚ ਇੰਨਾ ਵਧੀਆ ਰਿਕਵਰ ਕੀਤਾ ਜੀ ਇਹਨੇ, ਇੰਨਾ ਵਧੀਆ ਸਿੱਧੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀ, ਗੇਲੀ ਬਿਲਕੁਲ ਸਿੱਧੀ ਹੈ ਜੀ ਇਹਦੀ। ਜਿਹੜਾ ਕੋਈ ਇਹਦੇ ਤੇ ਟਾਹਣੀ ਉੱਗਦੀ ਆ ਜੀ, ਫੁੱਟਦੀ ਆ ਜਿਹੜੀ ਅੱਡ ਡਾਇਰੈਕਸ਼ਨ ਦੇ ਵਿੱਚ, ਉਹ ਆਪਾਂ ਇੱਕ ਇੰਚ ਛੱਡ ਕੇ ਕੱਟ ਦੇਣੀ ਆ, ਕਿਉਂਕਿ ਇੱਥੋਂ ਫਿਰ ਨਹੀਂ ਤਾਂ ਫਿਰ ਗੁੱਲਰ ਜਿਹੜਾ ਪੈਦਾ ਹੁੰਦਾ ਜੀ, ਉਹ ਇੱਥੋਂ ਗੁੱਲਰ ਪੈਦਾ ਹੋ ਜਾਣਾ ਤੇ ਲੱਕੜ ਉੱਥੋਂ ਪੋਲੀ ਹੋ ਜਾਂਦੀ ਹੈ। ਇਹਨੂੰ ਸਿੱਧੀ ਆਪਾਂ ਬਿਲਕੁਲ ਲਿਜਾ ਕੇ ਬਾਰਾਂ ਫੁੱਟ ਤੋਂ ਪੰਦਰਾਂ ਫੁੱਟ ਤੱਕ ਛੱਡ ਦੇਣੀ ਆ। ਹੁਣ ਇਹਦੀ ਲਗਭਗ ਪੰਦਰਾਂ ਫੁੱਟ ਹਾਈਟ ਤੱਕ ਆਪਾਂ ਨੇ ਇਹਨੂੰ ਬਿਲਕੁਲ ਸਿੱਧਾ ਲੈ ਕੇ ਗਏ ਆ, ਉਦੋਂ ਬਾਅਦ ਛੱਡਤੀ। ਇਹ ਕੁਛ ਥੋੜੀ ਜਿਹੀ ਕੰਧ ਦੇ ਨੇੜੇ ਲੱਗੇ ਹੋਣ ਕਰਕੇ ਥੋੜੀ ਜਿਹੀ ਟੇਢੀ ਹੁੰਦੀ ਆ, ਪਰ ਜਦੋਂ ਆਪਾਂ ਥੋੜੀ ਜਿਹੀ ਕੰਧ ਤੋਂ ਸਪੇਸ ਛੱਡ ਕੇ ਲਾਉਂਦੇ ਆ ਜੀ ਇਹਨਾਂ ਨੂੰ, ਕੰਧ ਤੋਂ ਤਕਰੀਬਨ ਚਾਰ ਤੋਂ ਚਾਰ ਤੋਂ ਪੰਜ ਫੁੱਟ ਛੱਡ ਕੇ ਲਾਈਏ ਤਾਂ ਬੜੀ ਵਧੀਆ ਸਿੱਧੀ ਹੋ ਜਾਂਦੀ ਆ ਜੀ। ਇਹ ਦਸਵੇਂ ਸਾਲ ਦੇ ਵਿੱਚ ਹਾਰਵੈਸਟ ਹੋ ਜਾਂਦੀ ਹੈ ਜੀ, ਜਿਹੜੀ ਬਰਮਾ ਡੇਕ ਆ, ਮਾਲੀਆ ਦੂਬੀਆ ਜਾਂ ਬਰਮਾ ਡੇਕ ਜਿਹੜੀ ਆਪਾਂ ਕਹਿੰਦੇ ਆ। ਇਹ ਦਸਵੇਂ ਸਾਲ ਦੇ ਵਿੱਚ ਜਾ ਕੇ ਤਕਰੀਬਨ ਉਹੀ ਬਾਰਾਂ ਤੇਰਾਂ ਹਜ਼ਾਰ ਦੇ ਵਿੱਚ ਇੱਕ ਡੇਕ ਵਿਕਣਯੋਗ ਹੋ ਜਾਂਦੀ ਹੈ, ਚਾਹੇ ਉਹ ਲੱਕੜ ਦੇ ਵਿੱਚ ਵੇਚ ਲਈਏ, ਚਾਹੇ ਉਹ ਫਰਨੀਚਰ ਵਾਲਿਆਂ ਲਈ ਆਪਾਂ ਵੇਚ ਲਈਏ ਜੀ, ਇਹਦੀ ਇੰਨੀ ਕੁ ਕੀਮਤ ਹੋ ਜਾਂਦੀ ਆ। ਤੇ ਦੋਸਤੋ, ਇਹਨੂੰ ਲਾਉਣ ਦਾ ਜਿਹੜਾ ਵਿਧੀ ਹੈ, ਤਰੀਕਾ, ਉਹ ਇਹ ਹੈ, ਜੇ ਆਪਾਂ ਵੱਟਾਂ ਦੇ ਆਲੇ ਦੁਆਲੇ ਲਾਉਣੀ ਆ, ਆਪਣੇ ਖੇਤ ਦੇ ਆਲੇ ਦੁਆਲੇ ਲਾਉਂਦੇ ਆ, ਤਾਂ ਖੇਤ ਦੇ ਆਲੇ ਦੁਆਲੇ ਇਹਨੂੰ ਆਪਾਂ ਨੇ ਅੱਠ ਫੁੱਟ ਤੇ ਲਾਉਣਾ ਜੀ। ਜੇ ਆਪਾਂ ਇੱਕ ਖੇਤ ਪੂਰਾ ਭਰਨਾ, ਜਿਵੇਂ ਅੱਧਾ ਏਕੜ ਏਕੜ ਜਾਂ ਵਿੱਘਾ ਭਰਨਾ, ਤਾਂ ਇਹਨੂੰ ਦਸ ਬਾਏ ਦਸ ਤੇ ਲਾ ਸਕਦੇ ਆ। ਉਹਦੇ ਵਿੱਚ ਚਾਰ ਸੌ ਚਾਲੀ ਬੂਟੇ ਇਹਦੇ ਬਰਮਾ ਡੇਕ ਦੇ ਲੱਗਦੇ ਆ। ਲੋਕਲ ਤੇ ਇਸ ਡੇਕ ਦੇ ਵਿੱਚ ਅੰਤਰ, ਲੋਕਲ ਜਿਹੜੇ ਹੁੰਦੇ ਆ ਜੀ ਉਹ ਵਿੰਗੀ ਸਿੱਧੀ ਜਾਂਦੀ ਆ ਜੀ, ਤੇ ਉਹ ਵਿੰਗੀ ਟੇਢੀ ਹੋਣ ਕਰਕੇ ਉਹ ਸਿਰਫ ਲੱਕੜ ਦੇ ਕੰਮ ਹੀ ਆਉਂਦੀ ਆ ਜੀ ਜਾਂ ਬਾਲਣ ਦੇ ਕੰਮ ਆਉਂਦੀ ਆ। ਜਿਹੜੀ ਇਹ ਡੇਕ ਆ ਬਿਲਕੁਲ ਸਿੱਧਾ ਹੋਣ ਕਰਕੇ ਤਣਾ ਇਹਦਾ, ਇਹਦੇ 'ਚ ਬਹੁਤ ਵਧੀਆ ਗੇਲੀ ਨਿਕਲਦੀ ਆ ਤੇ ਉਸ ਗੇਲੀ ਨੂੰ ਆਪਾਂ ਫਰਨੀਚਰ ਦੇ ਵਿੱਚ ਤੇ ਹੋਰ ਕੰਮਾਂ ਦੇ ਵਿੱਚ ਯੂਜ਼ ਕਰ ਸਕਦੇ ਆ। ਤੇ ਜਿਹੜੇ ਇਹਦੀ ਲੱਕੜ ਦੀ ਕੀਮਤ ਆ ਦੂਸਰੀ ਡੇਕ ਨਾਲੋਂ ਤਕਰੀਬਨ ਦੁੱਗਣੀ ਹੁੰਦੀ ਆ ਜੀ, ਜਦੋਂ ਆਪਾਂ ਇੱਕ ਟਾਈਮ ਪੀਰੀਅਡ ਬਾਅਦ ਇਹਨੂੰ ਦਸ ਸਾਲਾਂ ਬਾਅਦ ਵੇਚੀਏ ਤਾਂ। ਦਸ ਸਾਲ ਦੀ ਇਹਦੀ ਉਮਰ ਬਹੁਤ ਵਧੀਆ ਹੁੰਦੀ ਹੈ। ਦਸ ਸਾਲ ਦੀ ਉਮਰ ਦੇ ਵਿੱਚ ਇਹ ਕਾਫੀ ਮੋਟੀ ਹੋ ਜਾਂਦੀ ਹੈ ਤੇ ਆਪਾਂ ਨੂੰ ਬਹੁਤ ਵਧੀਆ ਜਿਹੜੇ ਪ੍ਰੋਫਿਟ ਦੇ ਸਕਦੀ ਹੈ। ਜੇ ਖੇਤ ਦੇ ਆਲੇ ਦੁਆਲੇ ਬੰਨਿਆਂ ਤੇ ਵੀ ਲਾ ਲਈਏ, ਉਹ ਵੀ ਬਹੁਤ ਵਧੀਆ ਹੋ ਜਾਂਦੀ ਆ ਜੀ। ਤੇ ਕੱਟਣ ਦਾ ਆਪਾਂ ਤਰੀਕਾ ਪਹਿਲਾਂ ਸ਼ਾਰਟ ਦੇ ਵਿੱਚ ਵੀ ਦੱਸ ਚੁੱਕੇ ਆ, ਹੁਣ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਇੰਚ ਛੱਡ ਕੇ ਇਹਨੂੰ ਆਪਾਂ ਨੇ ਕਟਰ ਨਾਲ ਕੱਟਣਾ। ਕਦੇ ਵੀ ਆਰੀ ਨਾਲ ਨਾ ਕੱਟੋ ਜੀ, ਕਦੇ ਵੀ ਇਹਨੂੰ ਘੜੀਸ ਕੇ ਤੋੜੋ ਨਾ, ਕਿਉਂਕਿ ਜਦੋਂ ਤੋੜ ਤੋੜਦੇ ਆ ਜੀ ਆਪਾਂ ਇੱਥੇ ਨਿਸ਼ਾਨ ਪੈ ਜਾਂਦਾ, ਉਹ ਦਾਗ ਹਮੇਸ਼ਾ ਉੱਥੇ ਲੱਕੜ ਪੋਲੀ ਕਰਨ ਦਾ ਕੰਮ ਕਰਦਾ ਜੀ। ਇਸ ਲਈ ਇਹਨੂੰ ਹਮੇਸ਼ਾ ਐਦਾਂ ਕਟਰ ਨਾਲੇ ਕੱਟੋ ਤੇ ਉਨਾ ਹੀ ਵਧੀਆ ਇਹ ਲੱਕੜ ਬਣੂਗੀ। ਹੁਣ ਜਿੰਨੀ ਇਹਦੀ ਲੰਬਾਈ ਆ ਜੀ, ਤੁਸੀਂ ਦੇਖ ਸਕਦੇ ਹੋ, ਬਾਰਾਂ ਫੁੱਟ ਦੇ ਉੱਤੋਂ ਪੰਦਰਾਂ ਫੁੱਟ ਦੇ ਜਾ ਕੇ ਆਪਾਂ ਦਸਾਂਗੜ ਰੱਖੇ ਨੇ, ਉਹਨਾਂ ਨੂੰ ਐਜ਼ it is ਰਹਿਣ ਦੇਣਾ। ਫਿਰ ਇਹ ਆਪਦੀ ਖੁਰਾਕ ਪੂਰੀ ਕਰੂਗੀ ਤੇ ਥੱਲੇ ਮਟਾਈ ਹੋਈ ਜਾਊਗੀ। ਜਿਉਂ-ਜਿਉਂ ਇਹਦੀ ਉਮਰ ਵਧੂਗੀ, ਇਹਦੀ ਗੇਲੀ ਦਾ ਸਾਈਜ਼ ਵੀ ਵਧਣਾ, ਤਕਰੀਬਨ ਹਾਈਟ ਨੂੰ ਵੀ ਵੱਧਦੀ ਹੈ ਜੀ, ਫਿਰ ਇਹ ਚੌੜੀ ਵੀ ਹੁੰਦੀ ਆ ਜੀ। ਉਸ ਉਸ ਲਈ ਆਪਾਂ ਨੂੰ ਦਸ ਸਾਲ ਦਾ ਇੰਤਜ਼ਾਰ ਕਰਨਾ ਪੈਂਦਾ, ਦਸ ਸਾਲ ਦਾ ਸਮਾਂ ਲੱਗਦਾ ਜੀ ਇਹਨੂੰ ਪੂਰਾ ਡਿਵੈਲਪ ਹੋਣ ਲਈ। ਧੰਨਵਾਦ ਜੀ।